ਹਾਂਜੀ ਬਾਪੂ ਜੀ, ਹਾਂਜੀ ਬਾਪੂ ਜੀ, ਦੱਸਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਹ ਦੇਖੋ ਜੀ, ਪੰਜਾਬ ਸਰਕਾਰ ਔਰ ਪੰਜਾਬ ਪੁਲਿਸ ਧੱਕਾ ਕਰ ਰਹੀ ਆ ਤੇ ਜਿਹੜੇ ਤੇ ਜ਼ਹਿਰਾਂ ਵੰਡ ਰਹੇ ਆ, ਜ਼ਹਿਰਾਂ ਪਾਣੀ 'ਚ ਘੋਲ ਰਹੇ ਆ, ਉਹਨਾਂ ਨੂੰ ਤੇ ਬਹੁਤ ਸਾਰੇ ਕੁਝ ਕਰਨ ਵਾਸਤੇ ਮੌਕਾ ਦਿੱਤਾ ਜਾ ਰਿਹਾ ਤੇ ਜਿਹੜੇ ਉਹਦਾ ਵਿਰੋਧ ਕਰਦੇ ਆ, ਉਹਨਾਂ ਨੂੰ ਚੁੱਕ ਚੁੱਕ ਕੇ ਥਾਣਿਆਂ 'ਚ, ਜੇਲ੍ਹਾਂ 'ਚ ਸੁੱਟਿਆ ਜਾ ਰਿਹਾ। ਇਹ ਆਪਣੇ ਪੰਜਾਬੀਆਂ ਵਾਸਤੇ, ਇਹ ਮਨੁੱਖਤਾ ਦੀ ਹੋਂਦ ਵਾਸਤੇ ਬਹੁਤ ਵੱਡਾ ਖਤਰਾ ਹੈ।
ਬਿਹਾਰ 'ਚ ਛੱਡ ਆਓ ਸਾਨੂੰ ਭਰਾ, ਉਹਨਾਂ ਨੂੰ ਲਿਆਓ ਉਥੋਂ ਭਰ ਕੇ।
ਇਸ ਕਰਕੇ ਸਾਰੇ ਜਾਗੋ, ਉੱਠੋ। ਇਹ ਇੱਦਾਂ ਵੀ ਮਰ ਜਾਂਗੇ ਆਪਾਂ ਇਹ ਜ਼ਹਿਰਾਂ ਨਾਲ, ਤੇ ਜੇ ਆਪਾਂ ਲੜ ਕੇ ਮਰਾਂਗੇ ਤੇ ਕੁਛ ਨਾ ਕੁਛ ਆਪਣਾ ਮੁੱਲ ਪਾਊਗਾ।
ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਪੁਲਿਸ ਮੁਰਦਾਬਾਦ। ਪੰਜਾਬ ਪੁਲਿਸ ਮੁਰਦਾਬਾਦ।
ਮਨੁੱਖਤਾ ਦੇ ਕਾਤਲ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ। ਪੰਜਾਬ ਪੁਲਿਸ, ਪੰਜਾਬ ਪੁਲਿਸ ਮੁਰਦਾਬਾਦ।
ਹਾਂਜੀ ਬਾਪੂ ਜੀ, ਦੱਸਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਹ ਦੇਖੋ ਜੀ, ਪੰਜਾਬ ਸਰਕਾਰ ਔਰ ਪੰਜਾਬ ਪੁਲਿਸ ਧੱਕਾ ਕਰ ਰਹੀ ਆ ਤੇ ਜਿਹੜੇ ਤੇ ਜ਼ਹਿਰਾਂ ਵੰਡ ਰਹੇ ਆ, ਜ਼ਹਿਰਾਂ ਪਾਣੀ 'ਚ ਘੋਲ ਰਹੇ ਆ, ਉਹਨਾਂ ਨੂੰ ਤੇ ਬਹੁਤ ਸਾਰੇ ਕੁਝ ਕਰਨ ਵਾਸਤੇ ਮੌਕਾ ਦਿੱਤਾ ਜਾ ਰਿਹਾ ਤੇ ਜਿਹੜੇ ਉਹਦਾ ਵਿਰੋਧ ਕਰਦੇ ਆ, ਉਹਨਾਂ ਨੂੰ ਚੁੱਕ ਚੁੱਕ ਕੇ ਥਾਣਿਆਂ 'ਚ, ਜੇਲ੍ਹਾਂ 'ਚ ਸੁੱਟਿਆ ਜਾ ਰਿਹਾ। ਇਹ ਆਪਣੇ ਪੰਜਾਬੀਆਂ ਵਾਸਤੇ, ਇਹ ਮਨੁੱਖਤਾ ਦੀ ਹੋਂਦ ਵਾਸਤੇ ਬਹੁਤ ਵੱਡਾ ਖਤਰਾ ਹੈ।
ਬਿਹਾਰ 'ਚ ਛੱਡ ਆਓ ਸਾਨੂੰ ਭਰਾ, ਉਹਨਾਂ ਨੂੰ ਲਿਆਓ ਉਥੋਂ ਭਰ ਕੇ।
ਇਸ ਕਰਕੇ ਸਾਰੇ ਜਾਗੋ, ਉੱਠੋ। ਇਹ ਇੱਦਾਂ ਵੀ ਮਰ ਜਾਂਗੇ ਆਪਾਂ ਇਹ ਜ਼ਹਿਰਾਂ ਨਾਲ, ਤੇ ਜੇ ਆਪਾਂ ਲੜ ਕੇ ਮਰਾਂਗੇ ਤੇ ਕੁਛ ਨਾ ਕੁਛ ਆਪਣਾ ਮੁੱਲ ਪਾਊਗਾ।
ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਪੁਲਿਸ ਮੁਰਦਾਬਾਦ। ਪੰਜਾਬ ਪੁਲਿਸ ਮੁਰਦਾਬਾਦ।
ਮਨੁੱਖਤਾ ਦੇ ਕਾਤਲ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ। ਪੰਜਾਬ ਪੁਲਿਸ, ਪੰਜਾਬ ਪੁਲਿਸ ਮੁਰਦਾਬਾਦ।
ਹਾਂਜੀ ਬਾਪੂ ਜੀ, ਦੱਸਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਹ ਦੇਖੋ ਜੀ, ਪੰਜਾਬ ਸਰਕਾਰ ਔਰ ਪੰਜਾਬ ਪੁਲਿਸ ਧੱਕਾ ਕਰ ਰਹੀ ਆ ਤੇ ਜਿਹੜੇ ਤੇ ਜ਼ਹਿਰਾਂ ਵੰਡ ਰਹੇ ਆ, ਜ਼ਹਿਰਾਂ ਪਾਣੀ 'ਚ ਘੋਲ ਰਹੇ ਆ, ਉਹਨਾਂ ਨੂੰ ਤੇ ਬਹੁਤ ਸਾਰੇ ਕੁਝ ਕਰਨ ਵਾਸਤੇ ਮੌਕਾ ਦਿੱਤਾ ਜਾ ਰਿਹਾ ਤੇ ਜਿਹੜੇ ਉਹਦਾ ਵਿਰੋਧ ਕਰਦੇ ਆ, ਉਹਨਾਂ ਨੂੰ ਚੁੱਕ ਚੁੱਕ ਕੇ ਥਾਣਿਆਂ 'ਚ, ਜੇਲ੍ਹਾਂ 'ਚ ਸੁੱਟਿਆ ਜਾ ਰਿਹਾ। ਇਹ ਆਪਣੇ ਪੰਜਾਬੀਆਂ ਵਾਸਤੇ, ਇਹ ਮਨੁੱਖਤਾ ਦੀ ਹੋਂਦ ਵਾਸਤੇ ਬਹੁਤ ਵੱਡਾ ਖਤਰਾ ਹੈ।
ਬਿਹਾਰ 'ਚ ਛੱਡ ਆਓ ਸਾਨੂੰ ਭਰਾ, ਉਹਨਾਂ ਨੂੰ ਲਿਆਓ ਉਥੋਂ ਭਰ ਕੇ।
ਇਸ ਕਰਕੇ ਸਾਰੇ ਜਾਗੋ, ਉੱਠੋ। ਇਹ ਇੱਦਾਂ ਵੀ ਮਰ ਜਾਂਗੇ ਆਪਾਂ ਇਹ ਜ਼ਹਿਰਾਂ ਨਾਲ, ਤੇ ਜੇ ਆਪਾਂ ਲੜ ਕੇ ਮਰਾਂਗੇ ਤੇ ਕੁਛ ਨਾ ਕੁਛ ਆਪਣਾ ਮੁੱਲ ਪਾਊਗਾ।
ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਪੁਲਿਸ ਮੁਰਦਾਬਾਦ। ਪੰਜਾਬ ਪੁਲਿਸ ਮੁਰਦਾਬਾਦ।
ਮਨੁੱਖਤਾ ਦੇ ਕਾਤਲ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ। ਪੰਜਾਬ ਪੁਲਿਸ, ਪੰਜਾਬ ਪੁਲਿਸ ਮੁਰਦਾਬਾਦ।
ਹਾਂਜੀ ਬਾਪੂ ਜੀ, ਹਾਂਜੀ ਬਾਪੂ ਜੀ, ਦੱਸਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਹ ਦੇਖੋ ਜੀ, ਪੰਜਾਬ ਸਰਕਾਰ ਔਰ ਪੰਜਾਬ ਪੁਲਿਸ ਧੱਕਾ ਕਰ ਰਹੀ ਆ ਤੇ ਜਿਹੜੇ ਤੇ ਜ਼ਹਿਰਾਂ ਵੰਡ ਰਹੇ ਆ, ਜ਼ਹਿਰਾਂ ਪਾਣੀ 'ਚ ਘੋਲ ਰਹੇ ਆ, ਉਹਨਾਂ ਨੂੰ ਤੇ ਬਹੁਤ ਸਾਰੇ ਕੁਝ ਕਰਨ ਵਾਸਤੇ ਮੌਕਾ ਦਿੱਤਾ ਜਾ ਰਿਹਾ ਤੇ ਜਿਹੜੇ ਉਹਦਾ ਵਿਰੋਧ ਕਰਦੇ ਆ, ਉਹਨਾਂ ਨੂੰ ਚੁੱਕ ਚੁੱਕ ਕੇ ਥਾਣਿਆਂ 'ਚ, ਜੇਲ੍ਹਾਂ 'ਚ ਸੁੱਟਿਆ ਜਾ ਰਿਹਾ। ਇਹ ਆਪਣੇ ਪੰਜਾਬੀਆਂ ਵਾਸਤੇ, ਇਹ ਮਨੁੱਖਤਾ ਦੀ ਹੋਂਦ ਵਾਸਤੇ ਬਹੁਤ ਵੱਡਾ ਖਤਰਾ ਹੈ।
ਬਿਹਾਰ 'ਚ ਛੱਡ ਆਓ ਸਾਨੂੰ ਭਰਾ, ਉਹਨਾਂ ਨੂੰ ਲਿਆਓ ਉਥੋਂ ਭਰ ਕੇ।
ਇਸ ਕਰਕੇ ਸਾਰੇ ਜਾਗੋ, ਉੱਠੋ। ਇਹ ਇੱਦਾਂ ਵੀ ਮਰ ਜਾਂਗੇ ਆਪਾਂ ਇਹ ਜ਼ਹਿਰਾਂ ਨਾਲ, ਤੇ ਜੇ ਆਪਾਂ ਲੜ ਕੇ ਮਰਾਂਗੇ ਤੇ ਕੁਛ ਨਾ ਕੁਛ ਆਪਣਾ ਮੁੱਲ ਪਾਊਗਾ।
ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਪੁਲਿਸ ਮੁਰਦਾਬਾਦ। ਪੰਜਾਬ ਪੁਲਿਸ ਮੁਰਦਾਬਾਦ।
ਮਨੁੱਖਤਾ ਦੇ ਕਾਤਲ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ। ਪੰਜਾਬ ਪੁਲਿਸ, ਪੰਜਾਬ ਪੁਲਿਸ ਮੁਰਦਾਬਾਦ।